ਇੱਕ ਨੌਜਵਾਨ ਨੂੰ ਚਾਲੀ ਦਿਨਾਂ ਦੇ ਵਿੱਚ ਸੱਤ ਵਾਰੀ ਇੱਕ ਸੱਪ ਡੱਸਦਾ ਆ। ਇਹ ਕਹਾਣੀ ਪੂਰੀ ਕੀ ਹੈ ਤੇ ਇਸ ਦੇ ਪਿੱਛੇ ਦੀ ਅਸਲ ਸੱਚਾਈ ਕੀ ਹੈ, ਅੱਜ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ। ਤੁਸੀਂ ਵੇਖ ਰਹੇ ਹੋ RD Production ਚੈਨਲ ਤੇ ਮੈਂ ਹਾਂ ਦਮਨਪ੍ਰੀਤ ਕੌਰ। ਇੱਕ ਚੌਵੀ ਸਾਲਾਂ ਦਾ ਨੌਜਵਾਨ ਆਕਾਸ਼ ਦੁਬੇ, ਜੋ ਕਿ ਯੂਪੀ ਦੇ ਫਤਿਹਪੁਰ ਦੇ ਕੋਲ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਰਹਿੰਦਾ ਹੈ। ਇਹ ਨੌਜਵਾਨ ਦੋ ਜੂਨ ਨੂੰ ਆਪਣਾ ਬਿਸਤਰਾ ਵਿਛਾਉਂਦਾ ਏ ਤੇ ਸਮਾਂ ਹੁੰਦਾ ਆ ਰਾਤ ਦੇ ਦਸ ਸਵਾ ਦਸ ਵਜੇ। ਜਿਵੇਂ ਹੀ ਇਹ ਬਿਸਤਰਾ ਵਿਛਾਉਣ ਲੱਗਦਾ ਹੈ, ਇਸ ਦੇ ਪੈਰ ਦੇ ਉੱਤੇ ਇੱਕ ਸੱਪ ਇਸ ਨੂੰ ਡੱਸਦਾ ਆ। ਇਹ ਨੌਜਵਾਨ ਘਬਰਾ ਜਾਂਦਾ ਆ। ਘਰ ਦੇ ਇਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਆ। ਡਾਕਟਰ ਉੱਥੇ ਇਸ ਨੂੰ ਟੀਕਾ ਲਗਾਉਂਦੇ ਆ ਜੋ ਸੱਪ ਦੇ ਜ਼ਹਿਰ ਨੂੰ ਰੋਕਦਾ ਆ ਤੇ ਇਸ ਨੂੰ ਹਸਪਤਾਲ ਦੇ ਵਿੱਚ ਇੱਕ ਦਿਨ ਰੱਖਿਆ ਜਾਂਦਾ ਹੈ। ਉਸ ਤੋਂ ਬਾਅਦ ਇਹ ਨੌਜਵਾਨ ਘਰ ਆ ਜਾਂਦਾ। ਉਸ ਤੋਂ ਬਾਅਦ ਇਹ ਨੌਜਵਾਨ ਕਹਿੰਦਾ ਹੈ ਕਿ ਕੁਝ ਦਿਨ ਲੰਘਦੇ ਆ, ਇਸ ਨੂੰ ਫਿਰ ਇੱਕ ਸੱਪ ਜਿਹੜਾ ਆ ਬਾਥਰੂਮ ਦੇ ਵਿੱਚ ਡੱਸਦਾ ਆ। ਇਹ ਵੇਖਦਾ ਹੈ ਕਿ ਸੱਪ ਦੀ ਪੂੰਛ ਇਸ ਨੂੰ ਦਿਖਾਈ ਦਿੰਦੀ ਹੈ। ਇਹ ਉਸ ਪੂੰਛ ਤੋਂ ਉਸ ਨੂੰ ਪਿੱਛੇ ਨੂੰ ਖਿੱਚਦਾ ਏ ਤੇ ਸੱਪ ਜਿਹੜਾ ਹੈ ਦੁਬਾਰਾ ਇਸ ਦੇ ਹੱਥ ਦੇ ਉੱਤੇ ਇਸ ਨੂੰ ਡੱਸ ਦਿੰਦਾ ਆ। ਇਹ ਤਿੰਨ ਵਾਰੀ ਜਿਹੜਾ ਸੱਪ ਉਸ ਨੂੰ ਡੱਸ ਦਿੰਦਾ ਆ। ਉਸ ਤੋਂ ਬਾਅਦ ਇਹ ਨੌਜਵਾਨ ਦਾਅਵਾ ਕਰਦਾ ਹੈ ਕਿ ਇਸ ਦੇ ਸੁਪਨੇ ਦੇ ਵਿੱਚ ਉਹ ਸੱਪ ਆਇਆ ਏ ਤੇ ਉਸਨੇ ਇਹਨੂੰ ਕਿਹਾ ਏ ਕਿ ਉਹ ਇਸ ਨੂੰ ਨੌ ਵਾਰੀ ਡੱਸੇਗਾ, ਅੱਠ ਵਾਰੀ ਇਸ ਨੂੰ ਕੁਝ ਵੀ ਨਹੀਂ ਹੋਵੇਗਾ, ਪਰ ਨੌਵੀਂ ਵਾਰੀ ਇਸ ਦੀ ਮੌਤ ਹੋ ਜਾਵੇਗੀ ਤੇ ਇਸ ਨੂੰ ਨਾ ਕੋਈ ਡਾਕਟਰ ਬਚਾ ਸਕਦਾ ਆ, ਨਾ ਕੋਈ ਤਾਂਤਰਿਕ ਤੇ ਨਾ ਹੀ ਕੋਈ ਹੋਰ। ਘਰ ਦੇ ਡਰ ਜਾਂਦੇ ਆ। ਸੁਭਾਵਕ ਆ ਕਿ ਨੌਜਵਾਨ ਮੁੰਡਾ ਆ, ਚੌਵੀ ਸਾਲਾਂ ਦੀ ਉਸਦੀ ਉਮਰ ਆ। ਉਹ ਬਹੁਤ ਕੋਸ਼ਿਸ਼ ਕਰਦੇ ਆ ਕਿ ਇਸ ਬੱਚੇ ਨੂੰ ਬਚਾਇਆ ਜਾਵੇ, ਸੱਪ ਇਸ ਨੂੰ ਨਾ ਡੱਸੇ। ਦੋਸਤੋ, ਅਸੀਂ ਅਕਸਰ ਹੀ ਜਿਹੜਾ ਹੈ ਨਿਉਲੇ ਤੇ ਸੱਪ ਦੀ ਦੁਸ਼ਮਣੀ ਬਾਰੇ ਸੁਣਿਆ ਆ। ਇਸ ਦੀਆਂ ਕਹਾਣੀਆਂ ਅਕਸਰ ਹੀ ਸਾਡੇ ਬਜ਼ੁਰਗ ਸਾਨੂੰ ਸੁਣਾਉਂਦੇ ਰਹਿੰਦੇ ਆ। ਇਹ ਪਹਿਲੀ ਵਾਰੀ ਸੀਗਾ ਕਿ ਇੱਕ ਨੌਜਵਾਨ ਇਹ ਦਾਅਵਾ ਕਰਦਾ ਹੈ ਕਿ ਸੱਪ ਦੇ ਨਾਲ ਉਸਦੀ ਦੁਸ਼ਮਣੀ ਹੈ ਤੇ ਸੱਪ ਉਸ ਨੂੰ ਮਾਰ ਦੇਵੇਗਾ। ਫਿਰ ਕਹਿੰਦੇ ਕਿ ਇਸ ਨੌਜਵਾਨ ਨੂੰ ਇਸ ਦੇ ਚਾਚੇ ਦੇ ਕੋਲ ਭੇਜ ਦਿੱਤਾ ਜਾਂਦਾ ਹੈ ਤਾਂ ਜੋ ਦੁਬਾਰਾ ਇਸ ਨੂੰ ਸੱਪ ਜਿਹੜਾ ਆ ਨਾ ਡੱਸ ਸਕੇ। ਦੋ ਦਿਨ ਕਹਿੰਦੇ ਆ ਬਹੁਤ ਵਧੀਆ ਲੰਘਦੇ ਆ ਤੇ ਤੀਜੇ ਦਿਨ ਫਿਰ ਉੱਥੇ ਵੀ ਇਸ ਨੂੰ ਸੱਪ ਕਹਿੰਦੇ ਆ ਡੱਸ ਦਿੰਦਾ ਆ। ਇਸ ਨੂੰ ਫਿਰ ਡਾਕਟਰ ਕੋਲ ਲਿਜਾਇਆ ਜਾਂਦਾ ਆ, ਇਸ ਦਾ ਇਲਾਜ ਕੀਤਾ ਜਾਂਦਾ ਆ। ਡਾਕਟਰ ਜਿਹੜਾ ਆ ਆਪਣਾ ਬਿੱਲ ਬਣਾਉਂਦੇ ਆ, ਇਹ ਪੈਸੇ ਦਿੰਦੇ ਆ ਤਾਂ ਇਸ ਨੂੰ ਘਰ ਭੇਜ ਦਿੱਤਾ ਜਾਂਦਾ। ਫਿਰ ਕਹਿੰਦੇ ਆ ਕਿ ਇਸ ਨੂੰ ਇਸ ਦੀ ਭੈਣ ਦੇ ਕੋਲ ਭੇਜ ਦਿੱਤਾ ਜਾਂਦਾ ਹੈ। ਉੱਥੇ ਵੀ ਤਿੰਨ ਦਿਨ ਕਹਿੰਦੇ ਆ ਬਹੁਤ ਵਧੀਆ ਲੰਘਦੇ ਆ। ਚੌਥੇ ਦਿਨ ਫਿਰ ਇਸ ਨੌਜਵਾਨ ਨੂੰ ਜਿਹੜਾ ਹੈ ਸੱਪ ਡੱਸ ਲੈਂਦਾ ਆ। ਸਾਰੇ ਬਹੁਤ ਪਰੇਸ਼ਾਨ ਹੁੰਦੇ ਕਿ ਕੀ ਹੋ ਗਿਆ। ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਇਹ ਖਬਰ ਫੈਲ ਜਾਂਦੀ ਹੈ ਕਿ ਇੱਕ ਨੌਜਵਾਨ ਦੇ ਨਾਲ ਇੱਕ ਘਟਨਾ ਘਟ ਰਹੀ ਹੈ। ਉਸ ਦੇ ਸੁਪਨੇ ਦੇ ਵਿੱਚ ਜਿਹੜਾ ਹੈ ਸੱਪ ਆਇਆ ਆ ਤੇ ਉਸਨੇ ਇਹ ਦਾਅਵਾ ਕੀਤਾ ਹੈ ਕਿ ਤੈਨੂੰ ਨੌਵੀਂ ਵਾਰ ਜਦੋਂ ਮੈਂ ਡੱਸਾਂਗਾ ਤੈਨੂੰ ਕੋਈ ਵੀ ਬਚਾ ਨਹੀਂ ਸਕੇਗਾ। ਸਾਰੇ ਘਬਰਾ ਜਾਂਦੇ ਆ। ਫਿਰ ਸਾਰੇ ਵੱਖੋ ਵੱਖਰੀਆਂ ਆਪਣੀਆਂ ਸਲਾਹਾਂ ਵੀ ਦਿੰਦੇ ਆ ਕਿ ਤੁਹਾਨੂੰ ਜਿਹੜਾ ਹੈ ਕਿਸੇ ਜਗ੍ਹਾ ਤੇ ਜਾਣਾ ਚਾਹੀਦਾ ਆ, ਸਪੇਰੇ ਦੇ ਕੋਲ ਵੀ ਜਾਣਾ ਚਾਹੀਦਾ ਆ, ਫਲਾਣੀ ਥਾਂ ਜਾਓ, ਉੱਥੇ ਜਿਹੜਾ ਹੈ ਤੁਹਾਡਾ ਬੱਚਾ ਬਚ ਜਾਏਗਾ। ਤੇ ਫਿਰ ਕੀ ਹੁੰਦਾ ਆ, ਸੱਤਵੀਂ ਵਾਰੀ ਵੀ ਕਹਿੰਦੇ ਆ ਕਿ ਇਸ ਨੌਜਵਾਨ ਨੂੰ ਸੱਪ ਡੱਸ ਦਿੰਦਾ ਆ।
ਤੁਹਾਨੂੰ ਇੱਥੇ ਮੈਂ ਇੱਕ ਹੋਰ ਗੱਲ ਦੱਸ ਦਿਆਂ ਕਿ ਇਹ ਨੌਜਵਾਨ ਕਹਿੰਦਾ ਹੈ ਕਿ ਇਸ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਚਾਰ ਪੰਜ ਘੰਟੇ ਕਿ ਉਸ ਨੂੰ ਅੱਜ ਸੱਪ ਡੱਸੇਗਾ, ਕਿਉਂਕਿ ਇਹਦੀ ਜਿਹੜੀ ਖੱਬੀ ਅੱਖ ਹੈ ਨਾ, ਉਹ ਫੜਕਣ ਲੱਗ ਜਾਂਦੀ ਸੀ। ਜਦੋਂ ਨੌਜਵਾਨ ਨੇ ਇਹ ਦੱਸਿਆ ਕਿ ਸੱਪ ਉਸਦੇ ਸੁਪਨੇ ਦੇ ਵਿੱਚ ਆਇਆ ਤੇ ਉਹ ਕਹਿ ਰਿਹਾ ਕਿ ਤੈਨੂੰ ਨੌਵੀਂ ਵਾਰ ਡੱਸ ਕੇ ਮੈਂ ਮਰ ਜਾਵਾਂਗਾ, ਅੱਠ ਵਾਰੀਆਂ 'ਚ ਤੈਨੂੰ ਕੁਝ ਨਹੀਂ ਹੋਵੇਗਾ। ਘਰ ਦੇ ਪੂਰੀ ਨਿਗਰਾਨੀ ਰੱਖਦੇ ਆ। ਜਦੋਂ ਇਹ ਨੌਜਵਾਨ ਕਹਿੰਦਾ ਹੈ ਕਿ ਅੱਜ ਮੇਰੀ ਖੱਬੀ ਅੱਖ ਜਿਹੜੀ ਹੈ ਫੜਕ ਰਹੀ ਹੈ, ਅੱਜ ਫਿਰ ਮੈਨੂੰ ਜਿਹੜਾ ਸੱਪ ਡੱਸੇਗਾ, ਤਾਂ ਘਰ ਦੇ ਜਿਹੜੇ ਹੈ ਉਹ ਇਸ ਦੇ ਆਲੇ ਦੁਆਲੇ ਘੇਰਾ ਬਣਾ ਕੇ ਬੈਠ ਜਾਂਦੇ ਕਿ ਕਿਦੋਂ ਵੀ ਜਦੋਂ ਵੀ ਸੱਪ ਆਏਗਾ ਤੇ ਅਸੀਂ ਇਸ ਨੌਜਵਾਨ ਨੂੰ ਬਚਾ ਲਵਾਂਗੇ। ਪਰ ਫਿਰ ਕੀ ਹੁੰਦਾ ਕਿ ਅਚਾਨਕ ਨੌਜਵਾਨ ਕਹਿੰਦਾ ਕਿ ਸੱਪ ਮੈਨੂੰ ਡੱਸ ਕੇ ਚਲਾ ਗਿਆ। ਘਰ ਦੇ ਸੁਭਾਵਕ ਹੈ ਕਿ ਘਬਰਾ ਜਾਣਗੇ। ਜਦੋਂ ਸੱਤਵੀਂ ਵਾਰੀ ਇਸ ਨੂੰ ਸੱਪ ਡੱਸ ਦਿੰਦਾ ਆ, ਉਸ ਤੋਂ ਬਾਅਦ ਇਹ ਖਬਰਾਂ ਜਿਹੜੀਆਂ ਨੇ ਮੀਡੀਆ ਦੇ ਵਿੱਚ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ। ਜਦੋਂ ਇਹ ਗੱਲ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਪਹੁੰਚਦੀ ਹੈ ਤਾਂ ਇਹ ਗੱਲ ਪਹੁੰਚਦਿਆਂ ਪਹੁੰਚਦਿਆਂ ਜਿਹੜੀ ਹੈ ਡੀਐਮਓ ਕੋਲ ਵੀ ਪਹੁੰਚ ਜਾਂਦੀ ਹੈ। ਡੀਐਮਓ ਜੋ ਹੈ ਉਹ ਸੀਐਮਓ ਨੂੰ ਕਹਿ ਦਿੰਦੇ ਹੈ ਤੇ ਜਦੋਂ ਸੀਐਮਓ ਕੋਲ ਇਹ ਗੱਲ ਪਹੁੰਚਦੀ ਹੈ, ਸੁਭਾਵਕ ਹੈ ਕਿ ਜਦੋਂ ਸਰਕਾਰੀ ਦਰਬਾਰੇ ਗੱਲ ਪਹੁੰਚ ਜਾਵੇ ਫਿਰ ਜਾਂਚ ਜਿਹੜੀ ਹੈ ਇਸ ਚੀਜ਼ ਦੀ ਕੀਤੀ ਜਾਂਦੀ ਹੈ। ਉਹ ਫਿਰ ਜਿਹੜਾ ਹੈ ਇਸ ਨੌਜਵਾਨ ਕੋਲ ਆਉਂਦੇ ਆ ਜੋ ਚੌਵੀ ਸਾਲਾਂ ਦਾ ਆਕਾਸ਼ ਦੁਬੇ ਹੈ। ਇੱਕ ਟੀਮ ਆਉਂਦੀ ਹੈ ਜੋ ਸੀਐਮਓ ਵੱਲੋਂ ਗਠਿਤ ਕੀਤੀ ਜਾਂਦੀ ਹੈ। ਟੀਮ ਆ ਕੇ ਇਸ ਨੂੰ ਪੁੱਛਦੀ ਹੈ ਕਿ ਕੀ ਹੋਇਆ। ਇਹ ਪੂਰੀ ਕਹਾਣੀ ਦੱਸਦਾ ਹੈ ਕਿ ਇਸ ਨੂੰ ਐਵੇਂ ਕਰਕੇ ਸੱਪ ਜਿਹੜਾ ਹੈ ਡੱਸਦਾ ਆ ਤੇ ਉਸਨੇ ਸੁਪਨੇ ਦੇ ਵਿੱਚ ਆ ਕੇ ਦਾਅਵਾ ਕੀਤਾ ਆ ਕਿ ਉਹ ਇਹਨੂੰ ਨੌਵੀਂ ਵਾਰੀ ਜਦੋਂ ਡੱਸੇਗਾ ਇਸ ਦੀ ਮੌਤ ਹੋ ਜਾਵੇਗੀ। ਉਸ ਤੋਂ ਬਾਅਦ ਟੀਮ ਪੁੱਛਦੀ ਹੈ ਕਿ ਤੁਸੀਂ ਫਿਰ ਇਲਾਜ ਕਰਾਉਣ ਲਈ ਕਿੱਥੇ ਜਾਂਦੇ ਹੋ? ਉਹ ਕਹਿੰਦੇ ਕਿ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਹਸਪਤਾਲ ਹੈ, ਅਸੀਂ ਉੱਥੇ ਜਿਹੜਾ ਆ ਇਲਾਜ ਕਰਾਉਂਦੇ ਹਾਂ। ਟੀਮ ਜਿਹੜੀ ਆ ਉਸ ਹਸਪਤਾਲ ਦੇ ਵਿੱਚ ਪਹੁੰਚਦੀ ਹੈ। ਡਾਕਟਰ ਕਹਿੰਦੇ ਆ ਕਿ ਵਾਕਈ ਇਹ ਜਿਹੜਾ ਸਾਡੇ ਕੋਲ ਇਲਾਜ ਕਰਾਉਣ ਲਈ ਆਉਂਦਾ ਆ। ਜਦੋਂ ਇਹ ਪਹਿਲੀ ਵਾਰੀ ਸਾਡੇ ਕੋਲ ਇਲਾਜ ਕਰਾਉਣ ਲਈ ਆਇਆ ਸੀ ਤਾਂ ਅਸੀਂ ਇਸ ਨੂੰ ਟੀਕਾ ਵੀ ਲਗਾਇਆ ਸੀਗਾ ਜੋ ਕਿ ਸੱਪ ਦੇ ਜ਼ਹਿਰ ਨੂੰ ਰੋਕਦਾ ਆ, ਤੇ ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਇਹ ਫਿਰ ਉਹਨਾਂ ਦੇ ਕੋਲ ਆਉਂਦਾ ਆ ਤੇ ਫਿਰ ਅਸੀਂ ਜਿਹੜਾ ਇਸ ਦਾ ਇਲਾਜ ਕਰ ਦਿੰਨੇ ਆ। ਟੀਮ ਜਿਹੜੇ ਆਏ ਡਾਕਟਰਾਂ ਨੂੰ ਇਹ ਪੁੱਛਦੀ ਹੈ ਕਿ ਤੁਸੀਂ ਇਹਨੂੰ ਉਹ ਟੀਕਾ ਕਿੰਨੀ ਵਾਰੀ ਲਗਾਇਆ ਆ ਜੋ ਸੱਪ ਦੇ ਜ਼ਹਿਰ ਨੂੰ ਰੋਕਦਾ ਆ? ਉਹ ਕਹਿੰਦੇ ਕਿ ਅਸੀਂ ਇਹਨੂੰ ਇੱਕੋ ਵਾਰੀ ਹੀ ਇਹ ਟੀਕਾ ਲਗਾਇਆ ਆ, ਉਸ ਤੋਂ ਬਾਅਦ ਅਸੀਂ ਇਹ ਟੀਕਾ ਨਹੀਂ ਲਗਾਇਆ ਕਿਉਂਕਿ ਸਾਨੂੰ ਨਿਸ਼ਾਨ ਨਹੀਂ ਦਿਖਾਈ ਦਿੱਤੇ ਜਿੱਥੋਂ ਇਹ ਪਤਾ ਲੱਗ ਸਕੇ ਕਿ ਇਸ ਨੂੰ ਦੁਬਾਰਾ ਸੱਪ ਨੇ ਜਿਹੜਾ ਹੈ ਡੱਸਿਆ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਦੁਬਾਰਾ ਫਿਰ ਟੀਮ ਇਸ ਨੌਜਵਾਨ ਦੇ ਕੋਲ ਆਉਂਦੀ ਹੈ, ਇਸ ਦੀ ਦੁਬਾਰਾ ਜਾਂਚ ਕਰਵਾਈ ਜਾਂਦੀ ਹੈ ਤੇ ਪਾਇਆ ਜਾਂਦਾ ਹੈ ਕਿ ਵਾਕਈ ਹੀ ਇਸ ਨੌਜਵਾਨ ਦੇ ਜਿਹੜਾ ਹੈ ਉਹ ਟੀਕਾ ਇੱਕੋ ਵਾਰੀ ਹੀ ਲਗਾਇਆ ਗਿਆ ਆ। ਤੇ ਗੱਲ ਸਾਫ਼ ਹੋ ਜਾਂਦੀ ਹੈ ਕਿ ਇਸ ਦਾ ਜਿਹੜਾ ਆਮ ਇਲਾਜ ਕੀਤਾ ਗਿਆ ਸੀ, ਸੱਪ ਨੂੰ ਡੱਸਣ ਵਾਲਾ ਇਸ ਦਾ ਇਲਾਜ ਜਿਹੜਾ ਹੈ ਨਹੀਂ ਕੀਤਾ ਗਿਆ। ਸੁਭਾਵਕ ਹੈ ਕਿ ਗਾਜ ਜਿਹੜੀ ਹੈਗੀ ਹੈ ਹੁਣ ਉਸ ਹਸਪਤਾਲ ਦੇ ਡਾਕਟਰ ਦੇ ਉੱਤੇ ਵੀ ਜ਼ਰੂਰ ਗਿਰੇਗੀ, ਕਿਉਂਕਿ ਉਸਨੇ ਪੈਸਾ ਜਿਹੜਾ ਆ ਉਹ ਬਣਾਇਆ ਤੇ ਜਿਹੜਾ ਇਲਾਜ ਹੈ ਨਹੀਂ ਕੀਤਾ।
ਫਿਰ ਜਦੋਂ ਟੀਮ ਦੁਬਾਰਾ ਆਕਾਸ਼ ਦੂਬੇ ਦੇ ਕੋਲ ਆਉਂਦੀ ਹੈ ਤਾਂ ਇਹਦੇ ਨਾਲ ਸਵਾਲ ਜਵਾਬ ਕੀਤੇ ਜਾਂਦੇ ਆ। ਇੱਕ ਵਾਰੀ ਤਾਂ ਇਹ ਕਹਿੰਦਾ ਹੈ ਕਿ ਜਦੋਂ ਇਹ ਮੰਜਾ ਵਿਛਾਉਣ ਲੱਗਦਾ ਤੇ ਇਹਨੂੰ ਸੱਪ ਡਸਦਾ ਹੈਗਾ ਆ, ਉਹ ਸੱਪ ਜਿਹੜਾ ਹੈ ਕਾਲੇ ਰੰਗ ਦਾ ਸੀਗਾ, ਉਹਦਾ ਫਨ ਵੀ ਸੀਗਾ ਬਹੁਤ ਵੱਡਾ, ਇਹ ਉਹਦੇ ਬਾਰੇ ਪੂਰੀ ਜਾਣਕਾਰੀ ਦੇ ਦਿੰਦਾ ਆ। ਤੇ ਉਸ ਤੋਂ ਬਾਅਦ ਜਿਹੜਾ ਇਹ ਸੱਪ ਡਸਣ ਦੀਆਂ ਕਹਾਣੀਆਂ ਦੱਸਦਾ ਆ, ਟੀਮ ਉਸ ਤੋਂ ਸੰਤੁਸ਼ਟ ਨਹੀਂ ਹੁੰਦੀ। ਟੀਮ ਨੂੰ ਲੱਗਦਾ ਹੈ ਕਿ ਇਹ ਵੈਸੇ ਹੀ ਕਹਾਣੀਆਂ ਨੂੰ ਬਣਾ ਰਿਹਾ ਆ। ਤੇ ਟੀਮ ਜਿਹੜਾ ਆ ਇਹ ਨਿਰਣੇ ਕਰਦੀ ਹੈ ਕਿ ਸੱਪ ਨੇ ਇਸ ਨੂੰ ਡੱਸਿਆ ਤਾਂ ਜ਼ਰੂਰ ਸੀ, ਪਰ ਉਹ ਸਿਰਫ ਇੱਕ ਵਾਰੀ ਡੱਸਿਆ ਸੀ। ਉਸ ਤੋਂ ਬਾਅਦ ਜਿਹੜਾ ਹੈ ਇਸ ਨੂੰ ਸਨੇਕ ਫੋਬੀਆ ਹੋ ਗਿਆ। ਇਸ ਨੂੰ ਇਹ ਲੱਗਣ ਲੱਗ ਗਿਆ ਕਿ ਮੈਨੂੰ ਜਿਹੜਾ ਹੈ ਸੱਪ ਵਾਰ-ਵਾਰ ਆ ਕੇ ਡੱਸ ਰਿਹਾ ਆ, ਕਿਉਂਕਿ ਇਸ ਨੂੰ ਸੱਪ ਉਹ ਦਿਖਾਈ ਨਹੀਂ ਸੀ ਦੇ ਰਿਹਾ। ਨਾ ਤਾਂ ਇਸ ਨੂੰ ਉਹ ਸੱਪ ਦਿਖਾਈ ਦਿੱਤਾ ਸੀ, ਨਾ ਇਸ ਦੇ ਪਰਿਵਾਰ ਦੇ ਕਿਸੇ ਜੀਅ ਨੂੰ ਉਹ ਸੱਪ ਦਿਖਾਈ ਦਿੱਤਾ ਸੀਗਾ ਕਿ ਜਦੋਂ ਇਹਨੂੰ ਡੱਸ ਕੇ ਚਲਾ ਗਿਆ। ਤੇ ਉਸ ਤੋਂ ਬਾਅਦ ਟੀਮ ਨੇ ਇਹ ਨਿਰਣੇ ਲਿਆ ਕਿ ਇਸ ਨੂੰ ਕਿਸੇ ਮਨੋਵਿਗਿਆਨੀ ਦੇ ਕੋਲ ਲਿਜਾਇਆ ਜਾਵੇ, ਉਹ ਤੋਂ ਜਿਹੜਾ ਹੈ ਪੂਰੀ ਗੱਲ ਸਪਸ਼ਟ ਹੋਵੇਗੀ। ਮਨੋਵਿਗਿਆਨੀਆਂ ਨੇ ਇਹਦੀ ਜਾਂਚ ਕਰਨ ਤੋਂ ਬਾਅਦ, ਇਸ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਨਤੀਜਾ ਕੱਢਿਆ ਕਿ ਇਸ ਨੂੰ ਵਾਕਈ ਹੀ ਸਨੇਕ ਫੋਬੀਆ ਆ। ਇਹਦੇ ਪੈਰ ਦੇ ਉੱਤੇ ਹਲਕੀ ਜਿਹੀ ਵੀ ਕੋਈ ਚੀਜ਼ ਚੁੱਭ ਜਾਂਦੀ ਹੈ ਜਾਂ ਸਰੀਰ ਦੇ ਕਿਸੇ ਵੀ ਹਿੱਸੇ ਤੇ ਕੋਈ ਵੀ ਚੀਜ਼ ਚੁੱਭ ਜਾਂਦੀ ਹੈ ਤਾਂ ਇਹਨੂੰ ਇਹ ਲੱਗਦਾ ਹੈ ਕਿ ਮੈਨੂੰ ਸੱਪ ਨੇ ਜਿਹੜਾ ਹੈ ਡੱਸ ਲਿਆ ਆ। ਅਜਿਹਾ ਬਲਕਿ ਨਹੀਂ ਹੈਗਾ। ਕਹਿੰਦੇ ਆ ਕਿ ਇਹਨੂੰ ਚਾਹੇ ਵਾਨ ਦਾ ਜਿਹੜਾ ਹੈ ਕੋਈ ਰੱਸੀ ਚੁੱਭ ਜਾਂਦੀ ਹੈ ਜਾਂ ਕੋਈ ਰੋੜਾ ਚੁੱਭ ਜਾਂਦਾ ਆ ਜਾਂ ਕੋਈ ਹੋਰ ਚੀਜ਼, ਚਾਹੇ ਨਿੱਕੀ ਤੋਂ ਨਿੱਕੀ ਚੀਜ਼ ਵੀ ਚੁੱਭਦੀ ਹੈ, ਜੋ ਚਾਹੇ ਡੱਕਾ ਵੀ ਹੋ ਸਕਦਾ ਆ, ਕੋਈ ਤਿੱਲਾ ਵੀ ਹੋ ਸਕਦਾ ਆ, ਇਹ ਸਮਝਦਾ ਹੈ ਕਿ ਮੈਨੂੰ ਸੱਪ ਨੇ ਡੱਸ ਲਿਆ ਆ। ਉਸ ਤੋਂ ਬਾਅਦ ਜਿਹੜੀ ਦੂਜੀ ਕਹਾਣੀ ਜੋ ਬਹੁਤ ਪ੍ਰਚਲਿਤ ਸੀਗੀ ਕਿ ਇਸ ਨੂੰ ਰਾਤ ਨੂੰ ਸੁਪਨੇ ਦੇ ਵਿੱਚ ਜਿਹੜਾ ਸੱਪ ਆ ਕੇ ਦਿਖਾਈ ਦਿੱਤਾ ਤੇ ਉਹਨੇ ਕਿਹਾ ਕਿ ਮੈਂ ਨੌਵੀਂ ਵਾਰੀ ਤੈਨੂੰ ਡੱਸਾਂਗਾ ਤੇ ਤੇਰੀ ਮੌਤ ਹੋ ਜਾਵੇਗੀ। ਉਹ ਵੀ ਇਹ ਚੀਜ਼ ਸਾਹਮਣੇ ਆਈ ਕਿ ਇਹ ਨੌਜਵਾਨ ਬਹੁਤ ਜ਼ਿਆਦਾ ਸੋਚਣ ਲੱਗ ਪਿਆ ਸੀਗਾ ਕਿ ਮੈਨੂੰ ਸੱਪ ਜਿਹੜਾ ਆ ਵਾਰ-ਵਾਰ ਡੱਸ ਰਿਹਾ ਆ, ਤੇ ਇਹਦੇ ਮਨ ਦੇ ਵਿੱਚ ਉਹ ਗੱਲ ਘਰ ਕਰ ਚੁੱਕੀ ਸੀ। ਤੇ ਜਦੋਂ ਇਹ ਸਵੇਰੇ ਉੱਠਿਆ ਤੇ ਇਹਨੇ ਇਹ ਗੱਲ ਜਿਹੜਾ ਹੈ ਆਪਣੇ ਘਰਦਿਆਂ ਨੂੰ ਇਹ ਦੱਸੀ ਕਿ ਮੈਨੂੰ ਇਹ ਚੀਜ਼ ਸੁਪਨੇ ਦੇ ਵਿੱਚ ਦਿਖਾਈ ਦਿੱਤੀ ਹੈ, ਜਦ ਕਿ ਅਜਿਹਾ ਕੁਝ ਵੀ ਨਹੀਂ ਸੀਗਾ। ਤੇ ਇਹ ਕਹਾਣੀ ਅਸਲ ਦੇ ਵਿੱਚ ਜਿਹੜੀ ਹੈ ਸਨੇਕ ਫੋਬੀਆ ਤੇ ਆ ਕੇ ਮੁੱਕੀ ਕਿ ਇਸ ਕਹਾਣੀ ਦਾ ਅਸਲ ਸੱਚ ਇਹ ਹੈ ਕਿ ਇਸ ਨੌਜਵਾਨ ਨੂੰ ਵਹਿਮ ਹੋ ਗਿਆ ਕਿ ਮੈਨੂੰ ਸੱਪ ਜਿਹੜਾ ਆ ਵਾਰ-ਵਾਰ ਡੱਸਦਾ ਆ। ਦਰਸ਼ਕੋ, ਇਹ ਇਕੱਲਾ ਨੌਜਵਾਨ ਨਹੀਂ ਹੈ ਜਿਸ ਨੂੰ ਇਹ ਫੋਬੀਆ ਹੋਇਆ ਆ। ਦੁਨੀਆ ਦੇ ਉੱਤੇ ਬਹੁਤ ਸਾਰੇ ਲੋਕਾਂ ਨੂੰ ਇਹ ਫੋਬੀਆ ਹੋ ਜਾਂਦਾ ਹੈ। ਜਦੋਂ ਉਹਨਾਂ ਨੂੰ ਇੱਕ ਵਾਰੀ ਸੱਪ ਜਿਹੜਾ ਆ ਡੱਸ ਲੈਂਦਾ ਆ, ਉਹਨਾਂ ਦੇ ਮਨ ਦੇ ਵਿੱਚ ਡਰ ਬਹਿ ਜਾਂਦਾ ਆ ਤੇ ਉਹਨਾਂ ਨੂੰ ਲੱਗਦਾ ਹੈ ਕਿ ਸੱਪ ਉਹਨਾਂ ਨੂੰ ਵਾਰ-ਵਾਰ ਡੱਸ ਰਿਹਾ ਆ। ਤੇ ਇਹ ਨੌਜਵਾਨ ਜਿਹੜਾ ਆ ਮਨੋਵਿਗਿਆਨਿਕ ਤੌਰ ਤੇ ਜਿਹੜਾ ਹੈ ਇੰਨਾ ਕੁ ਕਮਜ਼ੋਰ ਹੋ ਗਿਆ ਕਿ ਇਹਦੇ ਮਨ ਦੇ ਵਿੱਚ ਉਹ ਚੀਜ਼ ਘਰ ਕਰ ਚੁੱਕੀ ਸੀ ਤੇ ਜਿਸ ਤੋਂ ਇਹ ਬਾਹਰ ਨਿਕਲ ਨਹੀਂ ਸੀ ਪਾ ਰਿਹਾ। ਸੋ ਇਹ ਸੀ ਪੂਰੀ ਕਹਾਣੀ। ਦਰਸ਼ਕੋ, ਅਜਿਹੀਆਂ ਹੋਰ ਕਹਾਣੀਆਂ ਦੇ ਲਈ ਤੁਸੀਂ ਸਾਡੇ YouTube channel R D Production ਨੂੰ ਫੋਲੋ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਤੇ ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।